ਸ੍ਰੀ ਵਾਹਿਗੁਰੂ ਸਾਹਿਬ ਜੀਓ। ਘਰ ਜੀਅੜਿਆ ਏਕ ਟੇਕ ਤੂੰ ਲਾਹੇਵੜਾ ਆਸ। ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਸਤਿਨਾਮ ਸ੍ਰੀ ਵਾਹਿਗੁਰੂ। ਰਾਮਕਲੀ ਮਹੱਲਾ ਪੰਜਵਾਂ। ਰਾਜਾ ਰਾਮ ਕੇ ਸਰਣਾਏ, ਨਿਰਭਉ ਭਏ ਗੋਬਿੰਦ ਗੁਣ ਗਾਵਤ। ਸਾਧ ਸੰਗ ਦੁਖ ਜਾਇ। ਰਹਾਉ। ਜਾ ਕੇ ਰਾਮ ਬਸੇ ਮਨ ਮਾਹੀ, ਸੋ ਜਨ ਦੂਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨਾ ਨਿਤ ਜਪਣੈ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਅੰਦੇਸਾ ਕਾਹੇ ਕਰੈ। ਜਨਮ ਮਰਨ ਕੀ ਚੂਕੀ ਕਾਣ, ਪੂਰਾ ਗੁਰ ਉਪਰ ਕੁਰਬਾਨ। ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਿਆਲ। ਪਾਰ ਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵ ਜਲ ਤਰੈ। ਅੰਮ੍ਰਿਤ ਪੀਵੋ ਸਾਧ ਪਿਆਰੇ, ਮੁਖ ਉਜਲ ਸਾਚੇ ਦਰਬਾਰ। ਅੰਧ ਕਰਹੁ ਤਜ ਸਗਲ ਬੇਕਾਰ, ਨਾਨਕ ਹਰ ਜਪ ਉਤਰਹੁ ਪਾਰ। ਮੁਖ ਉਜਲ ਸਾਚੇ ਦਰਬਾਰ, ਆਨੰਦ ਕਰਹੁ ਤਜ ਸਗਲ ਬੇਕਾਰ। ਨਾਨਕ ਹਰ ਜਪ ਉਤਰਹੁ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਆਪਾਂ ਹੁਕਮਨਾਮੇ ਵਿੱਚ ਸਰਵਣ ਕੀਤੀ ਹੈ।
ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੁਆਰਾ ਫਰਮਾਉਂਦੇ ਹਨ, ਰਾਜਾ ਰਾਮ ਕੀ ਸਰਨਾਈ। ਸਤਿਗੁਰੂ ਕਹਿੰਦੇ ਨੇ ਕਿ ਕਿੱਡਾ ਵੀ ਵੱਡਾ ਰਾਜਾ ਹੋਵੇ, ਵੱਡੇ ਵੱਡੇ ਰਾਜੇ ਮਹਾਰਾਜੇ ਹੋਏ ਨੇ ਜਿਨ੍ਹਾਂ ਨੇ 30-30, 40-40 ਸਾਲ ਰਾਜ ਕੀਤਾ ਹੈ, ਉਹਨਾਂ ਨੇ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਓਟ ਲੈਣੀ ਪਈ ਅਤੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣਾ ਪਿਆ। ਇਸ ਵਾਸਤੇ ਕਹਿੰਦੇ ਨੇ, ਰਾਜਾ ਰਾਮ ਕੀ ਸਰਨਾਏ, ਨਿਰਭਉ ਭਏ ਗੋਬਿੰਦ ਗੁਣ ਗਾਵਤ, ਸਾਧ ਸੰਗ ਦੁਖ ਜਾਏ। ਜਿਹੜਾ ਕੋਈ ਵੀ ਗੁਰੂ ਦਾ ਪਿਆਰਾ, ਭਾਵੇਂ ਗਰੀਬ ਹੋਵੇ, ਅਮੀਰ ਹੋਵੇ, ਰਾਜਾ ਹੋਵੇ, ਪਰਜਾ ਹੋਵੇ, ਸਾਰਿਆਂ ਨੇ ਪ੍ਰਮਾਤਮਾ ਦਾ ਨਾਮ ਜਪਣਾ ਤੇ ਜਪਦੇ ਨੇ। ਨਿਰਭਉ ਹੋ ਕੇ ਮੀਰਾ ਬਾਈ ਨੇ ਨਾਮ ਜਪਿਆ। ਕੱਲ੍ਹ ਆਪਾਂ ਭਗਤ ਰਵਿਦਾਸ ਦੀ ਕਥਾ ਚੱਲਦੀ ਸੀ ਤੇ ਚਿਤੌੜਗੜ੍ਹ ਦੇ ਕਿਲ੍ਹੇ ਦੀ ਗੁਰੂ ਪਿਆਰੋ ਰਾਜਾ ਰਾਣਾ ਸਾਂਗਾ ਦੇ ਘਰ ਵਾਲੀ ਮੀਰਾ ਬਾਈ, ਜਿਹਨੂੰ ਝਾਲੀ ਬਾਈ ਵੀ ਕਿਹਾ ਜਾਂਦਾ ਹੈ, ਕਹਿੰਦੇ ਉਹਨੇ ਭਗਤ ਰਵਿਦਾਸ ਦੀ ਮਹਿਮਾ ਸੁਣੀ ਤੇ ਗੁਰੂ ਪਿਆਰਿਓ ਮਨ ਦੇ ਵਿੱਚ ਠਾਣ ਲਈ। ਜਦੋਂ ਉਹਨਾਂ ਦੀ ਬਾਣੀ ਸਰਵਣ ਕੀਤੀ ਤੇ ਗੁਰੂ ਪਿਆਰਿਓ ਕਹਿੰਦੇ ਫਿਰ ਮਨ ਦੇ ਵਿੱਚ ਵਿਸ਼ਵਾਸ ਹੋ ਗਿਆ, ਮਨ ਨੂੰ ਖਿੱਚ ਪਈ। ਆਪਾਂ ਵੀ ਜਦੋਂ ਕਿਤੇ ਸਿਮਰਨ ਕਰੀਏ, ਇੱਕ ਮਨ ਧਿਆਨ ਹੋ ਕੇ ਕਰੀਏ ਤੇ ਕਹਿੰਦੇ ਮਨ ਨੂੰ ਖਿੱਚ ਪੈਂਦੀ ਹੈ ਕਿ ਪ੍ਰਮਾਤਮਾ ਦੇ, ਜਿਸ ਤਰ੍ਹਾਂ ਕਹਿੰਦੇ ਅਮਲੀ ਨਸ਼ਾ ਕਰਦਾ ਨਾ, ਉਸੇ ਤਰ੍ਹਾਂ ਹੀ ਨਾਮ ਜਪਣ ਵਾਲੇ ਨੂੰ ਹੁੰਦਾ। ਜਿਸ ਦਿਨ ਨਾ ਨਾਮ ਜਪਿਆ ਜਾਵੇ ਤੇ ਕਹਿੰਦੇ ਉਹਦੇ ਸਰੀਰ ਨੂੰ ਤੋੜਾ ਖੋਈ ਲੱਗਦੀ ਹੈ। ਬਾਣੀ ਨਾ ਪੜ੍ਹੀ ਜਾਵੇ ਤੇ ਉਹਦੇ ਮਨ ਦੇ ਵਿੱਚ ਆਉਂਦੀ ਹੈ ਕਿ ਅੱਜ ਮੈਂ ਬਾਣੀ ਨਹੀਂ ਪੜ੍ਹੀ, ਬਹੁਤ ਵੱਡਾ ਘਾਟਾ ਖਾਧਾ ਹੈ। ਤੇ ਗੁਰੂ ਪਿਆਰਿਓ ਕਹਿੰਦੇ ਬ੍ਰਾਹਮਣਾਂ ਨੂੰ ਮੀਰਾ ਬਾਈ ਨੇ ਬਹੁਤ ਸਾਰਾ ਪਹਿਲਾਂ ਦਾਨ ਪੁੰਨ ਕਰਿਆ ਕਰਦੇ ਸਨ ਉਹਨਾਂ ਦੇ ਵੱਡੇ ਵਡੇਰੇ। ਤੇ ਗੁਰੂ ਪਿਆਰਿਓ ਕਹਿੰਦੇ ਜਦੋਂ ਉਹਨੇ ਰਵਿਦਾਸ ਭਗਤ ਦੀ ਮਹਿਮਾ ਸੁਣੀ, ਉਸ ਨੂੰ ਪਤਾ ਲੱਗਿਆ ਕਿ ਕਾਸ਼ੀ ਦੇ ਵਿੱਚ ਵੀ ਰਵਿਦਾਸ ਭਗਤ ਨਾਮ ਜਪਣ ਵਾਲਾ ਹੈ ਅਤੇ ਉਹ ਗੁਰੂ ਦਾ ਪਿਆਰਾ ਹੈ, ਇਸ ਵਾਸਤੇ ਉਹਨੂੰ ਗੁਰੂ ਦੇ ਦਰਸ਼ਨ ਹੋਏ ਨੇ। ਤੇ ਕਹਿੰਦੇ ਰਾਣਾ ਸਾਂਗਾ ਨੂੰ ਕਹਿੰਦੇ ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕਾਸ਼ੀ ਦੇ ਵਿੱਚ ਜਾਣਾ ਹੈ ਘੁੰਮਣ ਫਿਰਨ ਵਾਸਤੇ। ਆਪਾਂ ਕੋਈ ਗੋਆ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ।
ਤੇ ਗੁਰੂ ਪਿਆਰਿਓ, ਉਹਨੇ ਕਾਂਸ਼ੀ ਜਾਣ ਵਾਸਤੇ ਰਾਣਾ ਸਾਂਗਾ ਤੋਂ ਬੇਨਤੀ ਕੀਤੀ ਅਤੇ ਉਹਦਾ ਹੁਕਮ ਲਿਆ। ਤੇ ਰਾਣਾ ਸਾਂਗਾ ਨੇ ਅੱਗੋਂ ਹੁਕਮ ਦੇ ਦਿੱਤਾ, ਕਹਿੰਦਾ, ਰਾਣੀ, ਜੇ ਤੇਰੇ ਮਨ ਵਿੱਚ ਆਉਂਦਾ ਕਿ ਮੈਂ ਘੁੰਮਣਾ ਹੈ, ਮੈਂ ਭਗਤਾਂ ਪਿਆਰਿਆਂ ਦੇ ਦਰਸ਼ਨ ਕਰਨੇ ਨੇ, ਤੇ ਜਾਂਦੀ ਰਹਿ ਭਾਈ। ਆਪਾਂ ਵੀ ਆਪਣੇ ਆਮ ਘਰਾਂ 'ਚ ਵਿਚਾਰਾਂ ਕਰਦੇ ਆਂ, ਮੀਆਂ ਬੀਬੀ ਇੱਕ ਦੂਸਰੇ ਤੋਂ ਪੁੱਛਦੇ ਆ ਕਿ ਮੈਂ ਜਾਵਾਂ ਕਿ ਨਾ ਜਾਵਾਂ, ਫਲਾਣੀ ਰਿਸ਼ਤੇਦਾਰੀ 'ਚ ਜਾਣਾ, ਜਾਵਾਂ ਕਿ ਨਾ ਜਾਵਾਂ। ਤੇ ਗੁਰੂ ਪਿਆਰਿਓ, ਕਹਿੰਦੇ ਮੀਰਾ ਬਾਈ ਨੇ ਜਦੋਂ ਕਹਿੰਦੇ ਕਾਂਸ਼ੀ ਦੇ ਵਿੱਚ ਜਾਣ ਦੀ ਤਿਆਰੀ ਕੀਤੀ ਤੇ ਨਾਲ ਕੀ ਲਿਆ? ਮਾਇਆ, ਧਨ ਦੌਲਤਾਂ ਅਤੇ ਲੰਗਰਾਂ ਵਾਸਤੇ ਰਸਤਾਂ ਬਸਤਾਂ ਜਿਹੜੀਆਂ ਸੀ ਉਹ ਨਾਲ ਲੈ ਲਈਆਂ। ਗੁਰੂ ਪਿਆਰਿਓ, ਕਹਿੰਦੇ ਕਾਂਸ਼ੀ ਦੇ ਵਿੱਚ ਚਲੇ ਗਏ ਤੇ ਜਾ ਕੇ ਜਦੋਂ ਉੱਥੇ ਆਪਦੇ ਪ੍ਰੋਹਤ ਨੂੰ ਮਿਲੇ। ਆਪਾਂ ਵੀ ਜਦੋਂ ਕਿਸੇ ਦੇ ਫੁੱਲ ਲੈ ਕੇ ਜਾਈਏ ਨਾ, ਤੇ ਆਮ ਆਪੋ ਆਪਣੇ ਬ੍ਰਾਹਮਣ ਨੇ, ਉਹਨਾਂ ਨੂੰ ਜਾ ਕੇ ਮਿਲਦੇ ਆ ਕਿ ਉਵੇਂ ਤਾਂ ਉੱਥੇ ਸਾਰਿਆਂ ਦੇ, ਜਦੋਂ ਕਿ ਸਾਰਿਆਂ ਦੇ ਅੱਡ ਅੱਡ ਕਿਸੇ ਕੋਲੇ ਹੋਰ ਨਵੇਂ ਕੋਲੇ ਚੱਲ ਜਾਈਏ ਤੇ ਕੱਪੜੇ ਲਾਹੁਣ ਤੱਕ ਜਾਂਦੇ ਨੇ। ਤੇ ਗੁਰੂ ਪਿਆਰਿਓ, ਕਹਿੰਦੇ ਮੀਰਾ ਬਾਈ ਵੀ ਆਪਦੇ ਪ੍ਰੋਹਤ ਕੋਲੇ ਗਈ ਤੇ ਉਹਨਾਂ ਨੇ ਜਾ ਕੇ ਉੱਥੇ ਪੁੱਛਣਾ ਕੀਤਾ, ਕਹਿੰਦੇ ਰਵਿਦਾਸ ਭਗਤ ਕੌਣ ਹੈ ਇੱਥੇ ਜਿਹੜਾ ਕਾਂਸ਼ੀ ਦੇ ਵਿੱਚ ਨਾਮ ਜਪਦਾ, ਕਹਿੰਦੇ ਮੰਦਰ ਬਣਾਇਆ ਹੋਇਆ। ਤੇ ਗੁਰੂ ਪਿਆਰਿਓ, ਕਹਿੰਦੇ ਜਿਹੜਾ ਉਹਨਾਂ ਦਾ ਪ੍ਰੋਹਤ ਸੀ ਮਨ ਦੇ ਵਿੱਚ ਡੂੰਘੀ ਸੋਚ ਦੇ ਵਿੱਚ ਪੈ ਗਿਆ। ਕਹਿੰਦਾ ਉਹ ਨੀਚ ਜਾਤੀ ਦਾ, ਰਵਿਦਾਸ ਭਗਤ ਚਮਾਰ ਜਾਤੀ ਦਾ ਹੈ ਤੇ ਇਹ ਉੱਚ ਕੋਟੀ ਦੀ ਰਾਣੀ ਜਿਹੜੀ ਹੈ ਰਾਜਪੂਤਾਂ ਦੇ ਵਿੱਚੋਂ ਆਈ ਹੈ। ਰਾਜਪੂਤਾਣੇ ਵਿੱਚੋਂ ਆ ਕੇ ਜੇ ਇਹਨੂੰ ਨੀਚ ਜਾਤੀ ਵਾਲੇ ਦੇ ਦਰਸ਼ਨ ਕਰਾਈਏ ਤੇ ਫਿਰ ਮੈਨੂੰ ਵੀ ਲੋਕੀ ਲਾਹਨਤਾਂ ਪਾਉਣਗੇ। ਉਹਨੇ ਬਥੇਰਾ ਕੁਛ ਟਾਲਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਉਹ ਪਖੰਡੀ ਹੈ, ਕਿਉਂਕਿ ਭਗਤਾਂ ਪਿਆਰਿਆਂ ਤੇ ਬਹੁਤ ਕੁਛ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਤੇ ਗੁਰੂ ਪਿਆਰਿਓ, ਕਹਿੰਦੇ ਉਹ ਤਾਂ ਪਖੰਡੀ ਹੈ। ਤੇ ਮਹਾਰਾਜ ਦੀ ਉਹਨੇ ਬਾਣੀ ਸਰਵਣ ਕੀਤੀ ਸੀ, ਕਹਿੰਦੇ ਜਾ ਕੇ ਰਾਮ ਬਸੇ ਮਨ ਮਾਹੀ, ਸੋ ਜਨ ਦੂਤਰ ਪੇਖਤ ਨਾਹੀ। ਕਹਿੰਦੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਰਾਮ ਵਸਦਾ ਹੋਵੇ ਨਾ, ਉਹਨੂੰ ਪਰਮਾਤਮਾ ਤੇ ਭਰੋਸਾ ਹੁੰਦਾ ਹੈ। ਤੇ ਦੂਸਰਿਆਂ ਦੇ ਕੋਲੇ ਕਹਿੰਦੇ ਉਹ ਜਾਂਦੇ ਨਹੀਂ ਤੇ ਉਹਨਾਂ ਤੇ ਦੁਸ਼ਟ ਗੱਲਾਂ ਵੀ ਲੱਗਦੀਆਂ ਨੇ। ਗੁਰੂ ਪਿਆਰਿਓ, ਫਿਰ ਕਹਿੰਦੇ ਮੀਰਾ ਬਾਈ ਨੇ ਜਦੋਂ ਉਹਨੇ ਨਹੀਂ ਦੱਸਿਆ ਤੇ ਜਿਹੜੇ ਆਪਦੇ ਨਾਲ ਉਹਦੇ ਕਰਿੰਦੇ ਗੋਲੀਆਂ ਚਾਕਰ ਲੈ ਕੇ ਗਏ ਸੀ, ਫਿਰ ਉਹਨਾਂ ਨੂੰ ਹੁਕਮ ਦਿੱਤਾ, ਕਹਿੰਦੇ ਤੁਸੀਂ ਰਵਿਦਾਸ ਭਗਤ ਦਾ ਪਤਾ ਕਰੋ। ਤੇ ਗੁਰੂ ਪਿਆਰਿਓ, ਕਹਿੰਦੇ ਕੁਝ ਸਤਸੰਗੀ ਰਾਜਸਥਾਨ ਦੇ ਕਿਲ੍ਹਾ ਚਿਤੌੜਗੜ੍ਹ ਤੋਂ ਆਏ ਤੇ ਜਦ ਵਾਪਸ ਗਏ ਤਾਂ ਉਹਨਾਂ ਨੇ ਭਾਈ ਪੁੱਛਣਾ ਕੀਤਾ।
ਆਪਾਂ ਵੀ ਕਿਸੇ ਦੇ ਘਰੇ ਜਾਣਾ ਹੋਵੇ, ਨਾ ਪਤਾ ਹੋਵੇ ਤੇ ਆਂਢ ਗੁਆਂਢ ਤੋਂ ਪੁੱਛ ਲੈਂਦੇ ਆ ਜਾਂ ਕਿਸੇ ਰਾਹੀ ਪਾਂਧੀ ਤੋਂ ਪੁੱਛ ਲੈਂਦੇ ਆ। ਤੇ ਗੁਰੂ ਪਿਆਰਿਓ, ਇਸੇ ਤਰ੍ਹਾਂ ਹੀ ਮੀਰਾ ਬਾਈ ਨੇ ਜਾ ਕੇ ਜਦੋਂ ਉਸ ਜਗ੍ਹਾ ਦਾ ਪਤਾ ਕੀਤਾ ਤੇ ਕਿਸੇ ਬ੍ਰਾਹਮਣ ਨੂੰ ਪੁੰਨ ਦਾਨ ਨਾ ਕੀਤਾ, ਕਿਉਂਕਿ ਜਿਹੜਾ ਮਨ ਦੇ ਵਿੱਚ ਟੀਚਾ ਲੈ ਕੇ ਚੱਲੀ ਸੀ, ਉਹ ਵਿਚਾਰ ਕੀਤੀ ਕਿ ਸਭ ਤੋਂ ਪਹਿਲਾਂ ਜਾ ਕੇ ਰਵਿਦਾਸ ਭਗਤ ਦੇ ਦਰਸ਼ਨ ਕਰਨੇ ਨੇ। ਤੇ ਗੁਰੂ ਪਿਆਰਿਓ, ਕਹਿੰਦੇ ਜਦੋਂ ਰਵਿਦਾਸ ਭਗਤ ਦੇ ਡੇਰੇ ਪਹੁੰਚੇ, ਅੱਗੋਂ ਕੀਰਤਨ ਹੋ ਰਿਹਾ ਹੈ, ਪਰਮਾਤਮਾ ਦਾ ਰਾਮ ਨਾਮ ਵਾਹਿਗੁਰੂ ਦਾ ਸਿਮਰਨ ਹੋ ਰਿਹਾ ਹੈ। ਤੇ ਕੁਛ ਜਾ ਕੇ ਜਦੋਂ ਦਰਸ਼ਨ ਕੀਤੇ, ਕਹਿੰਦੇ ਮਨ ਨੂੰ ਖਿੱਚ ਪਈ। ਤੇ ਸ਼ਬਦ ਕਿਹੜਾ ਚੱਲ ਰਿਹਾ ਸੀ ਉੱਥੇ? ਕਹਿੰਦੇ ਹਰ ਸੋ ਹੀਰਾ ਛਾਡ ਕੇ ਕਰਹਿ ਆਣ ਕੀ ਆਸ, ਤੇ ਨਰ ਦੋਚਕ ਜਾਏਂਗੇ ਸੰਤ ਭਾਖੈ ਰਵਿਦਾਸ। ਕਹਿੰਦੇ ਸ਼ਬਦ ਸੁਣਿਆ, ਮਨ ਨੂੰ ਖਿੱਚ ਪਈ। ਤੇ ਗੁਰੂ ਪਿਆਰਿਓ, ਇਸ ਵਾਸਤੇ ਕਹਿੰਦੇ ਨੇ, ਜਾ ਕੇ ਰਾਮ ਵਸੇ ਮਨ ਮਾਹੀ, ਸੋ ਜਨ ਦੂਤਰ ਭੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨ ਨਿਤ ਜਪਣੇ। ਜਿਹੜਾ ਰਸਨਾ ਤੋਂ ਪ੍ਰਮਾਤਮਾ ਦਾ ਨਾਮ ਜਪਣ ਵਾਲਾ ਹੁੰਦਾ ਨਾ, ਤੇ ਗੁਰੂ ਪਿਆਰਿਓ, ਉਹਦੀ ਹਮੇਸ਼ਾ ਹੀ ਜੈ ਜੈਕਾਰ ਹੁੰਦੀ ਹੈ, ਕਿਉਂਕਿ ਉਹਨਾਂ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਵਸਦਾ ਹੈ। ਤੇ ਗੁਰੂ ਪਿਆਰਿਓ, ਫੇਰ ਜਦੋਂ ਕਹਿੰਦੇ ਉੱਥੇ ਬੈਠ ਗਏ ਤੇ ਉਹਨਾਂ ਨੇ ਬਚਨ ਉਚਾਰਨ ਕੀਤਾ, ਜਲ ਕੀ ਭੀਤ ਪਵਨ ਕਾ ਖੰਭਾ, ਰੰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ, ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੇਵਾ। ਗੁਰੂ ਪਿਆਰਿਓ, ਕਹਿੰਦੇ ਇਹੋ ਜਿਹੇ ਜਦੋਂ ਸ਼ਬਦ ਉਚਾਰਨ ਕੀਤੇ, ਰਸਨਾ ਤੋਂ ਰਾਜਾ ਰਾਮਚੰਦ ਕਹੇ ਰਵਿਦਾਸ ਚਮਾਰਾ। ਕਹਿੰਦੇ ਜਦੋਂ ਇਹੋ ਜਿਹੇ ਸ਼ਬਦ ਉਚਾਰਨ ਕੀਤੇ ਭਗਤ ਰਵਿਦਾਸ ਨੇ ਤੇ ਰਾਣੀ ਨੂੰ ਖਿੱਚ ਪਈ, ਮਨ ਵਿੱਚ ਵਿਸ਼ਵਾਸ ਹੋਇਆ, ਪ੍ਰਮਾਤਮਾ ਦਾ ਨਾਮ ਜਪਦੀ ਜਪਦੀ ਕਹਿੰਦੇ ਜਾ ਕੇ ਚਰਨਾਂ ਤੇ ਮੱਥਾ ਟੇਕਿਆ। ਅੱਗੋਂ ਸਤਿਕਾਰ ਦੇ ਨਾਲ ਸਤਸੰਗ ਚੱਲਦੀ ਸੀ ਭਾਈ, ਤੇ ਕਹਿੰਦੇ ਇਹ ਸਰੀਰ ਦਾ ਜੋ ਮਾਣ ਕਰਦੇ ਨੇ ਨਾ, ਇਹ ਪਾਣੀ ਦੀ ਕੰਧ ਹੈ, ਕਿਉਂਕਿ ਇਹ ਜਿਹੜਾ ਸਵਾਸ ਹਵਾ ਦਾ ਆਸਰਾ ਹੈ, ਹਵਾ ਸਵਾਸ ਚੱਲਦੇ ਨੇ, ਪਾਣੀ ਅੰਦਰ ਹੈ, ਪੰਜਾਂ ਤੱਤਾਂ ਦਾ ਪੁਤਲਾ ਹੈ। ਤੇ ਗੁਰੂ ਪਿਆਰੇ, ਇੱਕ ਵੀ ਤੱਤ ਘਟ ਜਾਵੇ ਤੇ ਕਹਿੰਦੇ ਬੰਦੇ ਦੇ ਵਿੱਚ ਡਿਫੈਕਟ ਪੈ ਜਾਂਦਾ ਹੈ, ਸਰੀਰ ਕੰਮ ਨਹੀਂ ਕਰਦਾ। ਤੇ ਗੁਰੂ ਪਿਆਰਿਓ, ਕਹਿੰਦੇ ਫਿਰ ਐਸ ਤੇ ਮਾਣ ਕਾਹਦਾ ਹੈ?
ਜਿਹੜਾ ਸਾਸ ਹਵਾ ਦਾ ਆਸਰਾ ਹੈ, ਮਾਸ ਮਾਂ ਦੇ ਰੰਗਤ ਤੋਂ, ਬਾਪ ਦੇ ਬੀਰਜ ਤੋਂ ਇਹਨਾਂ ਨੂੰ ਗਾਰਾ ਲੱਗਾ ਹੋਇਆ ਹੈ। ਹੱਡੀਆਂ ਮਾਸ ਨਾੜੀਆਂ ਦਾ ਇਹ ਪਿੰਜਰਾ ਹੈ ਤੇ ਇਸ ਦੇ ਪਿੰਜਰੇ ਵਿੱਚ ਪੰਛੀ ਜੀਵ ਆਤਮਾ ਵਸ ਰਿਹਾ ਹੈ। ਭਾਈ, ਇਹ ਜਗਤ ਵਿੱਚ ਕੁਝ ਮੇਰਾ ਜਾਂ ਤੇਰਾ ਨਹੀਂ। ਜਿਵੇਂ ਪੰਛੀ ਸ਼ਾਮ ਨੂੰ ਆਉਂਦੇ ਤੇ ਰੁੱਖ ਉੱਤੇ ਬੈਠ ਕੇ ਜਾਂਦੇ ਨੇ, ਸਵੇਰ ਹੋਣ ਤੇ ਉੱਡ ਜਾਂਦੇ ਹਨ, ਅਗਲੇ ਦਿਨ ਸ਼ਾਇਦ ਕਿਸੇ ਹੋਰ ਦਰਖਤ ਦੇ ਉੱਤੇ ਜਾ ਬੈਠਣ। ਇਸ ਵਾਸਤੇ ਉਹ ਉਸ ਰੁੱਖ ਨੂੰ ਕਦੀ ਵੀ ਆਪਣਾ ਨਹੀਂ ਆਖਦੇ। ਐਸੇ ਤਰ੍ਹਾਂ ਜੀਵ ਸੰਸਾਰ ਤੇ ਆਉਂਦਾ ਹੈ ਤੇ ਚਲਿਆ ਜਾਂਦਾ ਹੈ। ਆਉਂਦਿਆਂ ਨਾਲ ਕੁਝ ਲਿਆਉਂਦਾ ਨਹੀਂ ਤੇ ਨਾ ਜਾਂਦਿਆਂ ਕੁਝ ਜਾਂਦਾ, ਜਾਂਦਾ ਤੇ ਇੱਕ ਪ੍ਰਮਾਤਮਾ ਦਾ ਨਾਮ ਹੈ। ਇਸ ਵਾਸਤੇ ਕੋਈ ਵੀ ਵਸਤੂ ਜਿਹੜੀ ਹੈ ਨਾਲ ਨਹੀਂ ਜਾਂਦੀ। ਤੇ ਗੁਰੂ ਪਿਆਰਿਓ, ਸਗੋਂ ਮਿੱਟੀ ਦਾ ਸਰੀਰ ਵੀ ਇੱਥੇ ਹੀ ਛੱਡਣਾ ਪੈ ਜਾਂਦਾ ਹੈ। ਕਿਉਂ ਕਿ ਇਹ ਨਾਲ ਨਹੀਂ ਜਾਂਦਾ। ਅੰਦਰ ਦੀ ਜਿਹੜੀ ਆਤਮਾ ਹੈ ਗੁਰੂ ਪਿਆਰਿਓ, ਉਹ ਨਿਕਲ ਜਾਂਦੀ ਹੈ ਤੇ ਸਰੀਰ ਜਿਹੜਾ ਚੋਲਾ ਬਦਲ ਲੈਂਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਭਾਈ ਤੂੰ ਡੂੰਘੀਆਂ ਨੀਹਾਂ ਰੱਖ ਕੇ ਮੰਦਰ ਤੇ ਕਿਲੇ ਉਸਾਰ ਰਿਹਾ ਹੈ, ਇਸ ਦਾ ਕੀ ਲਾਭ ਹੈ? ਤੇਰੇ ਵਾਸਤੇ ਤਾਂ 3.5 ਹੱਥ ਥਾਂ ਹੀ ਕਾਫੀ ਹੈ। ਓਏ ਮੂਰਖ ਬੰਦੇ, ਸੂਦਰ ਨਾਲ ਸੁੰਦਰ ਵਾਲ ਤੇ ਵਾਹ ਕੇ ਪੱਗ ਜਿਹੜੀ ਤੂੰ ਟੇਢੀ ਬੰਨ੍ਹ ਕੇ ਆਕੜ ਤੇ ਤੁਰਦਾ। ਤੇ ਗੁਰੂ ਪਿਆਰੇ ਕਹਿੰਦੇ, ਪਰ ਇਹ ਕਦੀ ਸੋਚਿਆ ਕਿ ਇਸ ਤਨ ਤੇ ਇੱਕ ਦਿਨ ਮਿੱਟੀ ਦਾ ਢੇਰ ਹੋ ਜਾਣਾ? ਉੱਚੇ ਮੰਦਰਾਂ ਤੇ ਸੀਸ ਮਹਿਲਾਂ ਵਿੱਚ ਰਹਿਣ ਵਾਲਿਓ, ਸੁੰਦਰ ਤੇ ਜੋਬਨ ਮਤਿਓ ਤੇ ਮਟਿਆਰੋ, RAM ਨਾਮ ਤੋਂ ਬਿਨਾਂ ਜੀਵਨ ਬਾਜੀ ਹਾਰ ਜਾਣਾ ਹੈ ਇੱਥੋਂ। ਤੇ ਇਹ ਵਿਅਰਥ ਉੱਚੇ ਮੰਦਰ ਅਤੇ ਸੁੰਦਰ ਇਸਤਰੀਆਂ ਵਿੱਚ ਤੂੰ ਪ੍ਰੀਤ ਕੀਤੀ ਹੈ। ਤੇ ਹਾਏ ਅਫਸੋਸ ਹੈ ਇਸ ਚੀਜ਼ ਦਾ ਕਿ ਜਿਹੜਾ ਆਪਣਾ ਰੂਪ ਅਸਲੀ ਸੀ ਉਹਨੂੰ ਪਛਾਣਿਆ ਨਹੀਂ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਬਾਜੀ ਹਾਰ ਦਿੱਤੀ, ਭਾਵ ਮਨੁੱਖਾ ਜਨਮ ਜਿਹੜਾ ਗਵਾ ਲਿਆ। ਇਸ ਵਾਸਤੇ ਗੁਰੂ ਪਿਆਰੇ, ਜਦੋਂ ਇਹੋ ਜਿਹੀ ਮੀਰਾ ਬਾਈ ਨੇ ਗੱਲ ਸੁਣੀ ਤੇ ਗੁਰੂ ਧਾਰਨ ਕਰ ਲਿਆ। ਜਿੰਨਾ ਧਨ ਦੌਲਤ ਲੰਗਰਾਂ ਵਾਸਤੇ ਰਸਤਾ ਬਸਤਾ, ਜਦੋਂ ਉੱਥੋਂ ਦਾ ਹਾਲ ਵੇਖਿਆ, ਨਜ਼ਾਰਾ ਵੇਖਿਆ, ਕਿਧਰੇ ਲੰਗਰ ਚੱਲੀ ਜਾਂਦੇ ਨੇ। ਤੇ ਗੁਰੂ ਪਿਆਰਿਓ, ਅੱਜ ਵੀ ਭਾਈ ਭਗਤ ਰਵਿਦਾਸ ਦੇ ਕੁਰਾਲਗੜ੍ਹ ਜਿਹੜੀ ਉਹਦੀ ਜਗ੍ਹਾ ਨਾ, ਬਹੁਤ ਵੱਡੀ ਜਗ੍ਹਾ ਬਣੀ ਹੋਈ ਹੈ ਤੇ ਬਹੁਤ ਕਰੋੜਾਂ ਦੇ ਹਿਸਾਬ ਦੇ ਨਾਲ ਲੋਕ ਲੰਗਰ ਛਕਦੇ ਨੇ ਉੱਥੇ ਵੀ। ਗੁਰੂ ਪਿਆਰਿਓ, ਕਹਿੰਦੇ ਜਦੋਂ ਉੱਥੇ ਲੰਗਰ ਦਾ ਨਜ਼ਾਰਾ ਵੇਖਿਆ, ਕੋਈ ਵੰਡੀ ਜਾਂਦਾ, ਕੋਈ ਛਕਾਈ ਜਾਂਦਾ, ਕੋਈ ਛਕੀ ਜਾਂਦਾ ਹੈ। ਜਿੰਨਾ ਵੀ ਧਨ ਮੀਰਾ ਬਾਈ ਨਾਲ ਲੈ ਕੇ ਗਈ ਸੀ ਤੇ ਗੁਰੂ ਪਿਆਰਿਓ ਕਹਿੰਦੇ ਉੱਥੇ ਹੀ ਸਾਰਾ ਢੇਰੀ ਰਵਿਦਾਸ ਭਗਤ ਅੱਗੇ ਕਰ ਦਿੱਤਾ। ਤੇ ਰਵਿਦਾਸ ਭਗਤ ਨੇ ਫਿਰ ਬੋਲ ਕੇ ਪੁੱਛਿਆ, ਕਹਿੰਦੇ ਰਾਣੀ ਦੱਸ ਕਿਸ ਭਾਵਨਾ ਦੇ ਨਾਲ ਇਸ ਦਰ ਤੇ ਆਈ ਹੈ? ਤੇ ਰਾਣੀ ਨੇ ਕਹਿ ਦਿੱਤਾ, ਕਹਿੰਦੇ ਆਪਣਾ ਇੱਕ ਤਾਂ ਚੇਲੀ ਬਣਾ ਲਓ, ਦੂਸਰਾ ਨਾਮ ਸਿਮਰਨ ਬੰਦਗੀ ਦਾ ਦਾਨ ਦੇ ਦਿਓ, ਤੀਸਰਾ ਕਹਿੰਦੇ ਮਾਰਗ ਸੰਤਾਂ ਦਾ ਜਿਹੜਾ ਦੱਸ ਕੇ ਤੇ ਆਪਣੇ ਚਰਨਾਂ ਦੀ ਦਾਸੀ ਬਣਾ ਲਓ। ਜਦੋਂ ਇਹੋ ਜਿਹਾ ਸਵਾਲ ਕੀਤਾ ਰਾਣੀ ਨੇ ਤੇ ਗੁਰੂ ਪਿਆਰਿਓ ਮਨ ਦੇ ਵਿੱਚ ਰਵਿਦਾਸ ਭਗਤ ਦੇ ਦਇਆ ਆਈ, ਸਿਰ ਤੇ ਹੱਥ ਰੱਖ ਦਿੱਤਾ, ਕਹਿੰਦੇ ਬੇਟਾ ਜਾ ਜਾ ਕੇ ਅਕਾਲ ਪੁਰਖ ਦਾ ਸਿਮਰਨ ਕਰ, ਸਤਨਾਮ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ, ਰਾਮ ਰਾਮ ਦਾ ਜਾਪ ਕਰ। ਤੇ ਕਹਿੰਦੇ ਉਸ ਰਾਮ ਦੀ ਮੂਰਤੀ ਨੂੰ ਹਿਰਦੇ ਦੇ ਵਿੱਚ ਵਸਾ ਕੇ ਉਸ ਦਾ ਧਿਆਨ ਕਰ, ਤੇਰੇ ਸਭੇ ਕਾਜ ਸਵਾਰੇ ਜਾਣਗੇ। ਕਿਉਂਕਿ ਮਹਾਰਾਜ ਬਾਣੀ ਦੁਆਰਾ ਕਹਿੰਦੇ, ਜਾਂ ਕੇ ਰਾਜ ਆਪਣੇ ਜਿਸ ਕੇ ਮਸਤਕ ਹਾਥ ਗੁਰ ਧਰੈ, ਸੋ ਦਾਸ ਅੰਦੇਸਾ ਕਾਹੇ ਕਰੇ। ਕਹਿੰਦੇ ਫਿਰ ਉਹਨੂੰ ਚਿੰਤਾ ਕਾਹਦੀ ਹੈ? ਜਦੋਂ ਗੁਰੂ ਕਿਸੇ ਦੇ ਹੱਥ ਰੱਖ ਦਵੇ, ਗੁਰੂ ਪਿਆਰਿਓ ਅਕਾਲ ਪੁਰਖ ਆਪ ਕਿਰਪਾ ਕਰ ਦੇਵੇ, ਤੇ ਕਹਿੰਦੇ ਆਧੀਆਂ ਵਿਆਧੀਆਂ ਸਾਰੀਆਂ ਸੰਗਤਾਂ ਜਿਹੜੀਆਂ ਨੇ ਗੁਰੂ ਪਿਆਰਿਓ ਗੁਰੂ ਦਾ ਜਾਪ ਕਰਦੀਆਂ ਨੇ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜਦੋਂ ਰਵਿਦਾਸ ਭਗਤ ਦੇ ਨਾਲ ਭੇਟ ਕੀਤੀ, ਤਨ ਮਨ ਸਾਰਾ ਨਿਹਾਲ ਹੋ ਗਿਆ। ਤੇ ਗੁਰੂ ਪਿਆਰਿਓ ਕਹਿੰਦੇ ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਿਆਲ। ਕਹਿੰਦੇ ਉੱਥੇ ਭਗਤ ਰਵਿਦਾਸ ਨੇ ਦਇਆ ਕੀਤੀ, ਸਿਰ ਤੇ ਹੱਥ ਰੱਖ ਦਿੱਤਾ ਤੇ ਕਹਿੰਦੇ ਨਿਹਾਲ ਨਿਹਾਲ ਹੋ ਕੇ ਉੱਥੋਂ ਰਾਣੀ ਮੀਰਾ ਬਾਈ ਆਪਦੇ ਚਿਤੌੜਗੜ੍ਹ ਨੂੰ ਚਲੇ ਗਈ। ਤੇ ਗੁਰੂ ਪਿਆਰਿਓ ਕੁਝ ਬ੍ਰਾਹਮਣਾਂ ਨੇ ਵਿਰੋਧ ਕੀਤਾ, ਜਾ ਕੇ ਰਾਜੇ ਦੇ ਕੋਲੇ ਸ਼ਿਕਾਇਤਾਂ ਕੀਤੀਆਂ ਕਿ ਰਾਣੀ ਉੱਚ ਘਰਾਣੇ ਦੀ ਹੁੰਦਿਆਂ ਹੋਇਆਂ ਨੀਚ ਜਾਤੀ ਵਾਲੇ ਦੇ ਜਾ ਕੇ ਚਰਨਾਂ ਤੇ ਹੱਥ ਲਾਇਆ, ਉਹਦੇ ਲੰਗਰਾਂ ਦੇ ਵਿੱਚ ਜਾ ਕੇ ਪ੍ਰਸ਼ਾਦਾ ਛਕਿਆ ਤੇ ਸਾਨੂੰ ਬ੍ਰਾਹਮਣਾਂ ਨੂੰ ਕੋਈ ਦਾਨ ਨਹੀਂ ਦਿੱਤਾ। ਤੇ ਜਦੋਂ ਇਹੋ ਜਿਹੀ ਚੁਗਲੀ ਕੀਤੀ ਤੇ ਕਹਿੰਦੇ ਰਾਜੇ ਨੂੰ ਮਨ ਵਿੱਚ ਖਿਆਲ ਆਇਆ ਕਿ ਮੀਰਾ ਬਾਈ ਨੇ ਦੱਸਿਆ ਹੀ ਨਹੀਂ ਕਿ ਮੈਂ ਰਵਿਦਾਸ ਨੂੰ ਗੁਰੂ ਬਣਾ ਕੇ ਆ ਗਈ ਹਾਂ।
ਗੁਰੂ ਪਿਆਰਿਓ, ਕਹਿੰਦੇ ਉਹਨਾਂ ਨੇ ਮਹਿਲਾਂ ਵਿੱਚ ਜਾ ਕੇ ਪੁੱਛਣਾ ਕੀਤਾ ਬੜੀ ਧੀਰਜ ਦੇ ਨਾਲ, ਤੇ ਉਹਨਾਂ ਨੇ ਬੜਾ ਧੀਰਜ ਦੇ ਨਾਲ ਸਵਾਲ ਜਵਾਬ ਜਦੋਂ ਹੋਏ, ਕਹਿੰਦੇ ਸਵਾਮੀ ਜੀ ਮੈਂ ਗਈ ਸਾਂ ਜਿੱਥੇ ਪ੍ਰਮਾਤਮਾ ਵਸਦਾ, ਜਿਹਦੇ ਹਿਰਦੇ ਵਿੱਚ, ਮੈਨੂੰ ਉਹਦੇ ਵਿੱਚੋਂ ਦਰਸ਼ਨ ਹੋਏ, ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹੈ, ਆਪਣੀ ਦਾਸੀ ਬਣਾ ਕੇ ਚੇਲੀ ਬਣਾ ਲਿਆ ਹੈ, ਮੈਂ ਉਹਨਾਂ ਨੂੰ ਗੁਰੂ ਧਾਰਨ ਕਰ ਆਈ ਹਾਂ। ਇਹਨਾਂ ਬ੍ਰਾਹਮਣਾਂ ਦੇ ਕੋਲੇ ਕਹਿੰਦੇ ਪਖੰਡ ਹੁੰਦਿਆਂ ਵੇਖਿਆ ਤੇ ਇਹਨਾਂ ਨੇ ਵਿਰੋਧਤਾ ਕੀਤੀ ਹੈ, ਕਿਉਂਕਿ ਇਹਨਾਂ ਨੂੰ ਮੈਂ ਪੁੰਨ ਦਾਨ ਨਹੀਂ ਦਿੱਤਾ। ਤੇ ਗੁਰੂ ਪਿਆਰਿਓ, ਇਸ ਵਾਸਤੇ ਰਵਿਦਾਸ ਭਗਤ ਦੀ ਮਹਿਮਾ ਜਿਹੜੀ ਹੈ ਬਹੁਤ ਅਪਰੰਪਾਰ ਹੈ। ਤੇ ਸਤਿਗੁਰੂ ਕਹਿੰਦੇ ਨੇ ਭਾਈ, ਜਿਨ੍ਹਾਂ ਨੇ ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਇ ਜਿਸ ਹੋਏ ਦਿਆਲ। ਜਦੋਂ ਪ੍ਰਮਾਤਮਾ ਦੇ ਦਰਸ਼ਨ ਹੋ ਜਾਣ ਤੇ ਫਿਰ ਕਹਿੰਦੇ ਨੇ ਪਾਰ ਬ੍ਰਹਮ ਜਿਸ ਕਿਰਪਾ ਕਰੇ, ਸਾਧ ਸੰਗ ਸੋ ਭਵਜਲ ਤਰੇ। ਕਹਿੰਦੇ ਫਿਰ ਉਹ ਭਵ ਜਲ ਤੋਂ ਤਰ ਜਾਂਦਾ ਹੈ। ਅੰਮ੍ਰਿਤ ਪੀਵੋ ਸਾਧ ਪਿਆਰੇ, ਮੁਖ ਉਜਲ ਸਾਚੇ ਦਰਬਾਰੇ। ਆਨੰਦ ਕਰੋ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰੋ ਪਾਰ। ਕਹਿੰਦੇ ਮੀਰਾ ਬਾਈ ਨੇ ਵੀ ਨਾਮ ਜਪਿਆ ਅਤੇ ਰਵਿਦਾਸ ਭਗਤ ਦੀ ਸੰਗਤ ਕੀਤੀ। ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਕਹਿੰਦੇ ਮਨ ਦੇ ਵਿੱਚ ਗੁਰੂ ਵਸ ਗਿਆ, ਗੁਰੂ ਦੀ ਕਿਰਪਾ ਹੋ ਗਈ। ਕਹਿੰਦੇ ਫਿਰ ਉਸ ਦਿਨ ਤੋਂ ਪਰਮਾਤਮਾ ਦਾ ਸਿਮਰਨ ਬੰਦਗੀ ਭਜਨ ਕਰਨ ਲੱਗ ਗਈ ਤੇ ਕਹਿੰਦੇ ਫਿਰ ਉਸੇ ਰੰਗ ਦੇ ਵਿੱਚ ਰੰਗੀ ਗਈ। ਗੁਰੂ ਪਿਆਰਿਓ, ਐਸੇ ਤਰ੍ਹਾਂ ਆਪਣਾ ਜੀਵਨ ਹੈ, ਆਪਾਂ ਵੀ ਗੁਰੂ ਨੂੰ ਪਛਾਣ ਕੇ ਗੁਰੂ ਦੀ ਕਿਰਪਾ ਦੁਆਰਾ ਸਿਮਰਨ ਬੰਦਗੀ ਕਰਿਆ ਕਰੀਏ, ਜਿਹਦੇ ਨਾਲ ਆਪਣਾ ਵੀ ਜੀਵਨ ਸਫਲਾ ਹੋ ਜਾਵੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਦੋਨੋਂ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।